ਜਿਵੇਂ ਨਰੈਣ ਸਿੰਘ ਚੌੜੇ ਦੀ ਜਿਹੜੀ ਕਾਰਵਾਈ ਹੈ, ਉਹ ਵੀ ਕਿਸੇ ਫੈਸਲੇ ਤੋਂ ਬਾਅਦ ਚ ਦਾ ਇੱਕ ਰਿਐਕਸ਼ਨ ਹੈ। ਉਹ ਕੋਈ ਐਕਸ਼ਨ ਨਹੀਂ ਹੈ, ਉਹ ਰਿਐਕਸ਼ਨ ਆ। ਉਸ ਰਿਐਕਸ਼ਨ ਨੇ ਪੂਰੀ ਦੁਨੀਆ ਨੂੰ ਇੱਕ ਇਹ ਮੈਸੇਜ ਦਿੱਤਾ ਵੀ ਅਕਾਲ ਤਖਤ ਸਾਹਿਬ ਤੋਂ ਲਏ ਜਾਣ ਵਾਲੇ ਫੈਸਲੇ ਉਹ ਸਿਆਸੀ ਪ੍ਰਭਾਵ ਦੇ ਅਧੀਨ ਲਏ ਜਾਂਦੇ ਆ, ਜਿਹੜੇ ਫੈਸਲੇ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ। ਤੇ ਜੇਕਰ ਕੋਈ ਫੈਸਲਾ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੁੰਦਾ ਤੇ ਸ਼ਾਇਦ ਨਰਾਇਣ ਸਿੰਘ ਚੌੜੇ ਵਾਲੀ ਘਟਨਾ ਵਾਪਰਦੀ ਨਾ। ਜੇ ਅਕਾਲ ਤਖਤ ਦੇ ਜਥੇਦਾਰਾਂ ਨੇ ਜਥੇਦਾਰਾਂ ਦੀ ਤਰ੍ਹਾਂ ਜੁਰਤ ਦੇ ਨਾਲ ਫੈਸਲੇ ਲਏ ਹੁੰਦੇ, ਬਾਦਲਾਂ ਨੂੰ ਬਣਦੀ ਸਜ਼ਾ ਦਿੱਤੀ ਹੁੰਦੀ, ਰਾਹ ਨਾ ਦਿੱਤੇ ਹੁੰਦੇ ਪੂਰੀ ਦੁਨੀਆ ਨੂੰ, ਐਸੇ ਫੈਸਲੇ ਨਾ ਦੇਣ ਵੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਵੇ ਵੀ ਕਿੱਡਾ ਵੀ ਵੱਡਾ ਗੁਨਾਹ ਤੇ ਕੁਤਾਹੀ ਕਰੋ, ਚਾਰ ਦਿਨ ਭਾਂਡੇ ਮਾਂਜ ਲਓ, ਜੋੜਾ ਪਾ ਕੇ ਤੇ ਤੁਸੀਂ ਜੋੜੇ ਸਾਫ਼ ਕਰ ਲਓ ਜੋੜਾ ਘਰ 'ਚ ਜਾ ਕੇ, ਤੇ ਗਲ 'ਚ ਤਖਤੀ ਪਾ ਕੇ ਡੰਡਾ ਫੜ ਕੇ ਬਹਿਣਾ, ਉਸ ਤੋਂ ਬਾਅਦ 'ਚ ਤੁਸੀਂ ਦੁੱਧ ਧੋਤੇ। ਇਹ ਤੇ ਪੂਰੀ ਦੁਨੀਆ ਨੂੰ ਜਿਹੜੀਆਂ ਸਾਡੇ ਤਖਤਾਂ ਤੋਂ ਸਜ਼ਾਵਾਂ ਲੱਗਦੀਆਂ, ਪੂਰੀ ਦੁਨੀਆ ਦੇ ਲਈ ਇੱਕ ਮੈਸੇਜ ਹੁੰਦੇ ਨੇ, ਸੁਨੇਹੇ ਹੁੰਦੇ ਨੇ।